ਇੱਕ ਪੁਰਾਣੀ ਕਹਾਵਤ ਹੈ ਕਿ ਅਪਰਾਧੀ ਚਾਹੇ ਕਿੰਨਾ ਵੀ ਚਲਾਕ ਕਿਉਂ ਨਾ ਹੋਵੇ, ਉਹ ਆਪਣੇ ਪਿੱਛੇ ਕੋਈ ਨਾ ਕੋਈ ਸੁਰਾਗ ਛੱਡ ਜਾਂਦਾ ਹੈ। ਇੱਕ ਅਜਿਹਾ ਯਾਤਰੀ ਜਿਹੜਾ ਆ ਕਾਬੂ ਕੀਤਾ ਗਿਆ ਅਧਿਕਾਰੀਆਂ ਦੇ ਵੱਲੋਂ, ਜਿਸਨੇ ਦਿਮਾਗ ਤਾਂ ਬਥੇਰਾ ਲਗਾਇਆ ਪਰ ਉਸ ਦੀ ਇੱਕ ਨਾ ਚੱਲੀ, ਉਸਦੇ ਸਾਰੇ ਜੁਗਾੜ ਫੇਲ ਹੋ ਗਏ। ਵੀਡੀਓ ਤੁਸੀਂ ਦੇਖ ਸਕਦੇ ਹੋ। ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਏਅਰਪੋਰਟ ਤੋਂ ਫੜਿਆ ਗਿਆ, ਜੋ ਕਿ ਕਰੀਮ ਦੀ ਡੱਬੀ ਦੇ ਵਿੱਚ ਬੰਦ ਕਰਕੇ 117 ਗ੍ਰਾਮ ਦਾ ਸੋਨਾ ਲਿਆ ਰਿਹਾ ਸੀ, ਜਿਸ ਤੋਂ ਬਾਅਦ ਉਸ ਨੂੰ ਫੜਿਆ ਜਾਂਦਾ ਹੈ। 117 ਗ੍ਰਾਮ ਦਾ ਸੋਨਾ ਸੀ ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਉਸਦੇ ਵੱਲੋਂ ਲੁਕੋਇਆ ਹੋਇਆ ਸੀ। ਦੱਸ ਦਈਏ ਕਿ ਰਿਆਦ ਤੋਂ ਦਿੱਲੀ ਜਾ ਰਹੇ ਇੱਕ ਯਾਤਰੀ ਨੂੰ ਕਸਟਮ ਅਧਿਕਾਰੀਆਂ ਨੇ ਦਿੱਲੀ ਦੇ ਆਈਜੀਆਈ ਹਵਾਈ ਅੱਡੇ ਤੇ ਰੋਕਿਆ ਤਾਂ ਸਮਾਨ ਦੇ ਐਕਸਰੇ ਦੌਰਾਨ ਕੁਝ ਸ਼ੱਕੀ ਤਸਵੀਰਾਂ ਦੇਖੀਆਂ ਗਈਆਂ। ਸਮਾਨ ਦੀ ਹੋਰ ਜਾਂਚ ਕਰਨ ਤੇ ਸੋਨੇ ਦੀ ਮੰਨੀ ਜਾਂਦੀ ਚਾਂਦੀ ਦੀ ਰੰਗ ਦੀ ਬਾਰ ਬਰਾਮਦ ਹੋਈ ਹੈ, ਜਿਸ ਦਾ ਵਜ਼ਨ 117 ਗ੍ਰਾਮ ਸੀ, ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਇਸ ਯਾਤਰੀ ਦੇ ਵੱਲੋਂ ਲੁਕੋ ਕੇ ਲਿਆਂਦਾ ਜਾ ਰਿਹਾ ਸੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇੱਕ ਪੁਰਾਣੀ ਕਹਾਵਤ ਹੈ ਕਿ ਅਪਰਾਧੀ ਚਾਹੇ ਕਿੰਨਾ ਵੀ ਚਲਾਕ ਕਿਉਂ ਨਾ ਹੋਵੇ, ਉਹ ਆਪਣੇ ਪਿੱਛੇ ਕੋਈ ਨਾ ਕੋਈ ਸੁਰਾਗ ਛੱਡ ਜਾਂਦਾ ਹੈ। ਇੱਕ ਅਜਿਹਾ ਯਾਤਰੀ ਜਿਹੜਾ ਆ ਕਾਬੂ ਕੀਤਾ ਗਿਆ ਅਧਿਕਾਰੀਆਂ ਦੇ ਵੱਲੋਂ, ਜਿਸਨੇ ਦਿਮਾਗ ਤਾਂ ਬਥੇਰਾ ਲਗਾਇਆ ਪਰ ਉਸ ਦੀ ਇੱਕ ਨਾ ਚੱਲੀ, ਉਸਦੇ ਸਾਰੇ ਜੁਗਾੜ ਫੇਲ ਹੋ ਗਏ। ਵੀਡੀਓ ਤੁਸੀਂ ਦੇਖ ਸਕਦੇ ਹੋ। ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਏਅਰਪੋਰਟ ਤੋਂ ਫੜਿਆ ਗਿਆ, ਜੋ ਕਿ ਕਰੀਮ ਦੀ ਡੱਬੀ ਦੇ ਵਿੱਚ ਬੰਦ ਕਰਕੇ 117 ਗ੍ਰਾਮ ਦਾ ਸੋਨਾ ਲਿਆ ਰਿਹਾ ਸੀ, ਜਿਸ ਤੋਂ ਬਾਅਦ ਉਸ ਨੂੰ ਫੜਿਆ ਜਾਂਦਾ ਹੈ। 117 ਗ੍ਰਾਮ ਦਾ ਸੋਨਾ ਸੀ ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਉਸਦੇ ਵੱਲੋਂ ਲੁਕੋਇਆ ਹੋਇਆ ਸੀ। ਦੱਸ ਦਈਏ ਕਿ ਰਿਆਦ ਤੋਂ ਦਿੱਲੀ ਜਾ ਰਹੇ ਇੱਕ ਯਾਤਰੀ ਨੂੰ ਕਸਟਮ ਅਧਿਕਾਰੀਆਂ ਨੇ ਦਿੱਲੀ ਦੇ ਆਈਜੀਆਈ ਹਵਾਈ ਅੱਡੇ ਤੇ ਰੋਕਿਆ ਤਾਂ ਸਮਾਨ ਦੇ ਐਕਸਰੇ ਦੌਰਾਨ ਕੁਝ ਸ਼ੱਕੀ ਤਸਵੀਰਾਂ ਦੇਖੀਆਂ ਗਈਆਂ। ਸਮਾਨ ਦੀ ਹੋਰ ਜਾਂਚ ਕਰਨ ਤੇ ਸੋਨੇ ਦੀ ਮੰਨੀ ਜਾਂਦੀ ਚਾਂਦੀ ਦੀ ਰੰਗ ਦੀ ਬਾਰ ਬਰਾਮਦ ਹੋਈ ਹੈ, ਜਿਸ ਦਾ ਵਜ਼ਨ 117 ਗ੍ਰਾਮ ਸੀ, ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਇਸ ਯਾਤਰੀ ਦੇ ਵੱਲੋਂ ਲੁਕੋ ਕੇ ਲਿਆਂਦਾ ਜਾ ਰਿਹਾ ਸੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ। ਇੱਕ ਪੁਰਾਣੀ ਕਹਾਵਤ ਹੈ ਕਿ ਅਪਰਾਧੀ ਚਾਹੇ ਕਿੰਨਾ ਵੀ ਚਲਾਕ ਕਿਉਂ ਨਾ ਹੋਵੇ, ਉਹ ਆਪਣੇ ਪਿੱਛੇ ਕੋਈ ਨਾ ਕੋਈ ਸੁਰਾਗ ਛੱਡ ਜਾਂਦਾ ਹੈ। ਇੱਕ ਅਜਿਹਾ ਯਾਤਰੀ ਜਿਹੜਾ ਆ ਕਾਬੂ ਕੀਤਾ ਗਿਆ ਅਧਿਕਾਰੀਆਂ ਦੇ ਵੱਲੋਂ, ਜਿਸਨੇ ਦਿਮਾਗ ਤਾਂ ਬਥੇਰਾ ਲਗਾਇਆ ਪਰ ਉਸ ਦੀ ਇੱਕ ਨਾ ਚੱਲੀ, ਉਸਦੇ ਸਾਰੇ ਜੁਗਾੜ ਫੇਲ ਹੋ ਗਏ। ਵੀਡੀਓ ਤੁਸੀਂ ਦੇਖ ਸਕਦੇ ਹੋ। ਕਸਟਮ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇੱਕ ਅਜਿਹੇ ਵਿਅਕਤੀ ਨੂੰ ਏਅਰਪੋਰਟ ਤੋਂ ਫੜਿਆ ਗਿਆ, ਜੋ ਕਿ ਕਰੀਮ ਦੀ ਡੱਬੀ ਦੇ ਵਿੱਚ ਬੰਦ ਕਰਕੇ 117 ਗ੍ਰਾਮ ਦਾ ਸੋਨਾ ਲਿਆ ਰਿਹਾ ਸੀ, ਜਿਸ ਤੋਂ ਬਾਅਦ ਉਸ ਨੂੰ ਫੜਿਆ ਜਾਂਦਾ ਹੈ। 117 ਗ੍ਰਾਮ ਦਾ ਸੋਨਾ ਸੀ ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਉਸਦੇ ਵੱਲੋਂ ਲੁਕੋਇਆ ਹੋਇਆ ਸੀ। ਦੱਸਦੀ ਹੈ ਕਿ ਰਿਆਦ ਤੋਂ ਦਿੱਲੀ ਜਾ ਰਹੇ ਇੱਕ ਯਾਤਰੀ ਨੂੰ ਕਸਟਮ ਅਧਿਕਾਰੀਆਂ ਨੇ ਦਿੱਲੀ ਦੇ ਆਈਜੀਆਈ ਹਵਾਈ ਅੱਡੇ ਤੇ ਰੋਕਿਆ ਤਾਂ ਸਮਾਨ ਦੇ ਐਕਸਰੇ ਦੌਰਾਨ ਕੁਝ ਸ਼ੱਕੀ ਤਸਵੀਰਾਂ ਦੇਖੀਆਂ ਗਈਆਂ। ਸਮਾਨ ਦੀ ਹੋਰ ਜਾਂਚ ਕਰਨ ਤੇ ਸੋਨੇ ਦੀ ਮੰਨੀ ਜਾਂਦੀ ਚਾਂਦੀ ਦੀ ਰੰਗ ਦੀ ਬਾਰ ਬਰਾਮਦ ਹੋਈ ਹੈ, ਜਿਸ ਦਾ ਵਜ਼ਨ 117 ਗ੍ਰਾਮ ਸੀ, ਜੋ ਕਿ ਕਰੀਮ ਦੇ ਡੱਬੇ ਦੇ ਵਿੱਚ ਇਸ ਯਾਤਰੀ ਦੇ ਵੱਲੋਂ ਲੁਕੋ ਕੇ ਲਿਆਂਦਾ ਜਾ ਰਿਹਾ ਸੀ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।